ਹੁਣ ਜਿਹੜਾ ਅਸੀਂ ਖਲਾਰਾ ਪਾ ਲਿਆ ਨਾ, ਇਹ ਜਿਹੜਾ ਖਲਾਰਾ ਪੈ ਗਿਆ, ਇਹ ਤੁਸੀਂ, ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਇਹ ਸਾਡੇ ਵੱਸੋਂ ਬਾਹਰ ਆ। ਕੋਈ ਚਮਤਕਾਰ ਹੋ ਸਕਦਾ ਕਿ ਮੌਸਮ ਆਪਣੇ ਆਪ ਹੀ ਆਪਣੀ ਚਾਲੇ ਪੈ ਜਾਵੇ, ਪਰ ਜੋ ਡਿਸਟਰਕਸ਼ਨ ਅਸੀਂ ਕਰਤੀ, ਔਨ ਟੌਪ ਆਫ that ਜੋ ਡਿਸਟਰਕਸ਼ਨ ਹੁਣ ਕੁਦਰਤ ਨੇ ਕਰਤੀ, ਉਸ ਤੋਂ ਬਾਅਦ ਉਹ ਡਿਸਟਰਕਸ਼ਨ ਦੇ ਵਿੱਚੋਂ ਇੱਕ ਵਾਰ ਤਾਂ ਉਹਨੇ ਤਾਂਡਵ ਹੋਰ ਕਰਨਾ। ਹੁਣ ਸਾਡਾ ਮੁੱਦਾ ਇਹ ਨਹੀਂ ਹੈਗਾ ਕਿ ਇਕੱਲੇ ਅਸੀਂ ਇਨਵੋਲਵ ਹਾਂ ਇਸ ਪੂਰੇ ਘਟਨਾ ਚੱਕਰ ਦੇ ਵਿੱਚ, ਕਿ ਇਕੱਲਾ ਹਿੰਦੁਸਤਾਨ ਜਿਹੜਾ ਕਿ ਉਹ ਤਰੱਕੀ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਇਸ ਕਰਕੇ ਨੁਕਸਾਨ ਹੋ ਰਿਹਾ। ਅਸੀਂ ਇਹ ਚੀਜ਼ ਭੁੱਲ ਜਾਂਦੇ ਹਾਂ ਕਿ ਸਾਡਾ ਮੌਨਸੂਨ, ਸਾਡਾ ਵੈਸਟਰਨ ਡਿਸਟਰਬੈਂਸਿਸ ਜਿਹੜਾ ਉਹ ਯੂਰਪ ਤੇ ਪ੍ਰਸ਼ਾਂਤ ਜਾਂ ਹਿੰਦ ਮਹਾਸਾਗਰ ਦੇ ਵਿੱਚੋਂ ਆਉਣ ਵਾਲੀਆਂ ਪੌਣਾਂ ਨਾਲ ਨਿਰਧਾਰਿਤ ਆ। ਦੂਜੇ ਦੇਸ਼ਾਂ 'ਚ ਹੋਣ ਵਾਲੀਆਂ ਗਤੀਵਿਧੀਆਂ ਸਾਡੇ ਉੱਤੇ ਇੰਪੈਕਟ ਪਾਉਣਗੀਆਂ। ਇਹ ਅਸੀਂ ਯਾਦ ਨਹੀਂ ਕਰਦੇ, ਸਾਨੂੰ ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦਾ। ਯੂਰਪ ਦੇ ਵਿੱਚ ਜੰਗ ਲੱਗੀ ਹੋਈ ਹੈ ਰਸ਼ੀਆ ਤੇ ਯੂਕਰੇਨ, ਉਸ ਤੋਂ ਬਾਅਦ ਗਾਜ਼ਾ ਪੱਟੀ ਯੁੱਧ ਤੇ ਇਰਾਕ, ਉੱਥੋਂ ਸਾਡੇ ਵੱਲ ਵੈਸਟਰਨ ਡਿਸਟਰਬੈਂਸ ਆਉਂਦੀਆਂ ਨੇ। ਜਦੋਂ ਉੱਥੇ ਰੌਲਾ ਪਿਆ ਹੋਵੇ ਤਾਂ ਕਿਵੇਂ ਹੋ ਸਕਦਾ ਕਿ ਸਾਡੀਆਂ ਪੌਣਾਂ ਸਹੀ ਹੋਣ?